ਵਾਰਸ ਬਣਾਤੇ ਪੰਜਾਬ ਦੇ। ਪੰਜਾਬੀ ਬੋਲਣੀ ਨਹੀਂ ਆਉਂਦੀ, ਪੰਜਾਬੀ ਟੱਬਰ 'ਚ ਬੋਲਦੇ ਨਹੀਂ ਇਹ। ਮੈਂ ਰਿਹਾ ਹੋਇਆ ਇਹਨਾਂ ਦੇ ਨਾਲ, ਬਾਦਲਾਂ ਕੇ ਟੱਬਰ 'ਚ ਰੱਬ ਨੇ ਮੈਨੂੰ ਡੂਢ ਕੁ ਸਾਲ ਦੀ ਪ੍ਰੈਕਟਿਸ ਕਰਾਈ ਹੋਈ ਹੈ। ਮਨਪ੍ਰੀਤ ਬਾਦਲ ਦੇ ਘਰੇ ਰਿਹਾ, ਅੰਗਰੇਜ਼ੀ ਬੋਲਦੇ ਆ ਆਪਸ ਸਾਰੇ, ਪੰਜਾਬੀ ਨਹੀਂ ਆਉਂਦੀ। ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ, ਫੋਟੋ ਹੀ ਦੇਖਦਾ ਸੀ, ਆ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛਪ ਗਿਆ ਆਪਣੇ ਬਾਰੇ। ਲੈ ਮੈਂ ਜੋ ਮਰਜ਼ੀ ਪੜ੍ਹ ਕੇ ਸੁਣਾਦਾ ਜੀ, ਮੈਂ ਇਹੋ ਜਿਹਾ ਹੁੰਦਾ। ਪੰਜਾਬੀ ਆਉਂਦੀ ਨਹੀਂ, ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆ, ਕਿਉਂਕਿ ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਹੈ। ਉਹ ਕੀ ਕਹਿੰਦਾ ਫਿਰਦਾ, ਜਿੱਧਰ ਜਾਵਾਂ ਮੈਂ ਆਲੇ ਦੁਆਲੇ ਦੇਖਦਾ ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ ਨੇ, ਕਣਕਾਂ ਕਿਵੇਂ ਲਹਿਰਾਉਂਦੀਆਂ ਫਿਰਦੀਆਂ ਬਾਦਲ ਸਾਹਿਬ ਨੇ, ਸੜਕਾਂ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਦੇਖੋ ਬਾਦਲ ਸਾਹਿਬ ਹੀ ਯਾਦ ਆਉਂਦੇ ਆ, ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਵੇਗਾ ਉਦੋਂ ਨੀਂਦ ਆ ਜਾਂਦੀ ਹੈ। ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਬਾਦਲ ਸਾਹਿਬ ਨੇ ਕਰਾਈ ਸੀ, ਉਦੋਂ ਮੁੱਖ ਮੰਤਰੀ ਸੀ ਉਹ, ਤੇ ਆਪ ਆਪ ਹੋਮ ਮਿਨਿਸਟਰ ਸੀ ਇਹ ਉਦੋਂ। ਫਿਰ ਉਹਦੀ ਨਹੀਂ ਜ਼ਿਕਰ ਕਰਦਾ ਕਦੇ। ਬੇਅਦਬੀਆਂ ਕਰਾ ਕੇ ਅਕਾਲ ਤਖਤ ਸਾਹਿਬ ਤੇ ਹਾਂ ਕਰਤੀ ਹਰ ਗੱਲ ਦੀ, ਮੰਨ ਗਿਆ। ਬਾਅਦ 'ਚ ਬਾਹਰ ਆ ਕੇ ਕਹਿੰਦਾ ਮੈਂ ਤਾਂ ਐਵੇਂ ਹੀ ਕਹਤਾ ਸੀ, ਚਲੋ ਛੱਡੋ ਪਰੇ। ਲੈ ਇੱਥੇ ਤੁਹਾਡੇ ਕੋਲੇ ਮੁੱਕਰ ਕੇ ਗਿਆ ਮੁਕਤਸਰ। ਹੱਦ ਹੈ ਯਾਰ, ਅਕਾਲ ਤਖਤ ਸਾਹਿਬ ਨੂੰ ਐ ਜੇਬ 'ਚ ਪਾਈ ਫਿਰਦੇ ਐ, ਜਥੇਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ। ਤੇ ਉਹ ਹਜੇ ਕਹਿੰਦੇ ਆ ਬਸ ਅਕਾਲੀ ਦਲ ਖੇਤਰੀ ਪਾਰਟੀ, ਤੁਹਾਡੀ ਆਪਣੀ ਮਾਂ ਪਾਰਟੀ। ਅੱਛਾ, ਇੱਕ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਆਪਾਂ ਨੂੰ ਪਬਲਿਕ ਤਾਂ ਯਾਰ ਕੋਈ ਪੁੱਛਦਾ ਹੀ ਨਹੀਂ ਵੀ ਕੋਈ ਫੈਸਲਾ ਲੈਣ ਵੇਲੇ। ਇੱਕ ਨੇ ਮਹਾਤਮਾ ਗਾਂਧੀ ਨੂੰ ਬਾਪੂ ਬਣਾਤਾ, ਮੈਂ ਬਾਪੂ ਗਾਂਧੀ ਹੈ ਜੀ। ਨਹਿਰੂ ਨੂੰ ਚਾਚਾ ਬਣਾਤਾ ਜੀ। ਆਪਾਂ ਨੂੰ ਪੁੱਛਿਆ ਵੀ ਇਹ ਬਾਪੂ ਚਾਚਾ ਹੈਗੇ ਸਾਡੇ? ਕੋਈ ਭਾਈ ਬਣਦਾ ਵੀ ਮੈਂ ਤੁਹਾਡਾ ਭਰਾ ਜਾਂ ਪੁੱਤ ਹਾਂ? ਨਾ, ਇਹ ਕਹੀ ਜਾਂਦਾ ਆਉਂਦਾ ਬਾਪੂ ਬਾਦਲ ਯਾਦ ਹੁਣ, ਲੈ ਦੱਸ ਉਹ ਬਾਪੂ ਬਣਾਤਾ ਹੁਣ ਇੱਥੇ ਪੰਜਾਬ 'ਚ। ਚਲੋ ਉਹ ਹੈ ਨਹੀਂ ਦੁਨੀਆ ਤੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਮੈਂ ਤਾਂ ਬਹੁਤ ਅਰਦਾਸਾਂ ਕੀਤੀਆਂ ਕਿ ਹੋਰ ਲੰਬਾ ਜਿਉਣ ਤਾਂ ਕਿ ਅਕਾਲੀ ਦਲ ਦਾ ਹੋਰ ਬੁਰਾ ਹਾਲ ਦੇਖ ਕੇ ਜਾਣ। ਚਲੋ ਜਿੰਨਾ ਕੁ ਦੇਖ ਗਏ ਉਨਾ ਹੀ ਬਹੁਤ। ਸੋ ਵੀਰੋ ਇਹ ਹਜੇ ਨਹੀਂ ਰੱਜੇ, ਹਜੇ ਨਹੀਂ ਰੱਜੇ, ਹਜੇ ਕਹਿੰਦੇ ਹੋਰ ਹੋਰ ਲੁੱਟਣਾ ਹੈ। ਆਪ ਨੂੰ ਪਤਾ ਨਹੀਂ ਹੋਣਾ ਸ਼ਾਇਦ ਸਾਡੇ ਕੋਲ ਕਿੰਨੀ ਪ੍ਰਾਪਰਟੀ ਹੈ। ਕੋਈ ਗੱਲ ਨਹੀਂ, ਮੈਨੂੰ ਤਾਂ ਇਸੇ ਗੱਲ ਤੇ ਸੰਤੁਸ਼ਟੀ ਹੈ ਵੀ ਆਮ ਘਰਾਂ ਦੇ ਮੁੰਡਿਆਂ ਨੇ ਆ ਕੇ, ਆਮ ਘਰਾਂ ਦੀਆਂ ਕੁੜੀਆਂ ਨੇ ਆ ਕੇ ਆਮ ਲੋਕਾਂ ਦੀ ਸਹਾਇਤਾ ਨਾਲ ਆ ਵੱਡਿਆਂ ਵੱਡਿਆਂ ਨੂੰ ਵਕਤ ਪਾ ਰੱਖਿਆ। ਨਹੀਂ ਤਾਂ ਇਹ ਸਮਝਦੇ ਕੱਖ ਨਹੀਂ ਸੀ ਆਪਾਂ ਨੂੰ। ਇਹ ਪਹਿਲਾਂ ਤਾਂ ਨਾਂ ਹੀ ਨਹੀਂ ਲੈਂਦੇ ਸੀ ਮੇਰਾ, ਸਟੇਜ ਤੋਂ ਨਾਂ ਨਹੀਂ ਲੈਂਦੇ ਸੀ ਜਦੋਂ ਨਵੇਂ ਨਵੇਂ ਖੜੇ ਹੋਏ ਆ, ਉਹ ਇੱਕ ਗਾਉਣ ਜਿਹੇ ਵਾਲਾ, ਇੱਕ ਹਸਾਉਣ ਜਿਹੇ ਵਾਲਾ, ਪਤਾ ਨਹੀਂ ਕੌਣ ਹੈ ਜੀ, ਉਹ ਖੜਾ ਹੋਇਆ। ਹੁਣ ਐਨ ਪੂਰਾ ਨਾਂ ਲੈਂਦੇ, ਭਗਵੰਤ ਮਾਨ ਫਲਾਨਾ ਧਮਕਾ, ਹੁਣ ਐਨ ਪੂਰਾ ਨਾਂ। ਹੁਣ ਮੈਂ ਲੈਣੋਂ ਹਟ ਗਿਆ, ਆ ਜਾਓ ਮੈਂ ਕਿਹਾ ਫਿਰ। ਸੋ ਵੀਰੋ, ਇਹ ਹਿਸਟਰੀ ਜਿਹੜੀ ਹੈ ਉਹ ਕਿਸੇ ਨੂੰ ਮਾਫ ਨਹੀਂ ਕਰਦੀ। ਮਾਫੀ ਜਿਹੜੀ ਹੈ ਨਾ ਉਹ ਗਲਤੀਆਂ ਦੀ ਹੋ ਸਕਦੀ ਹੈ, ਮਾਫੀ ਜਿਹੜੀ ਹੈ ਭੁੱਲਾਂ ਦੀ ਹੋ ਸਕਦੀ ਹੈ, ਪਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ। ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਲੋਕਾਂ ਦੀ ਕਚਹਿਰੀ ਤਾਂ ਸਜ਼ਾ ਮਿਲ ਚੁੱਕੀ ਹੈ ਜੀ, ਹੈ ਹੀ ਨਹੀਂ ਕੋਈ ਉਹਨਾਂ ਨਾਲ। ਨੱਪ ਕੇ ਰੱਖੇ, ਨੱਪ ਕੇ ਰੱਖਾਂਗੇ, ਬਸ ਤੁਸੀਂ ਨੱਪ ਲਿਓ। ਨਹੀਂ, ਮੇਰੇ ਵੱਲੋਂ ਤਾਂ ਕੋਈ ਘਾਟ ਨਹੀਂ, ਤੁਸੀਂ ਦੱਬੀ ਰੱਖੋ ਬਸ। ਬਸ ਇਹੀ ਖਿਆਲ ਜਿਹਾ ਰੱਖਿਓ ਵੀ ਵੀ ਮਤਲਬ ਪੋਸਟਰ ਜੇ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਧਰ ਦੀ ਕੱਢਣਾ, ਰੈਲੀ ਕਿੱਥੇ ਕਰਾਉਣੀ ਹੈ, ਪੋਲਿੰਗ ਏਜੰਟ ਕੌਣ ਬਣੂਗਾ, ਤੇ ਇਹੋ ਜਿਹਾ ਕੁਛ ਜਿਹੜਾ ਉਹ ਤੁਸੀਂ ਕਰ ਲਿਓ। ਬਾਕੀ ਇਹਨਾਂ ਵਾਲੀ ਤੁਸੀਂ ਆਹ ਫੜਾ ਦਿਓ ਜੀ, ਫੜਾ ਦਿਓ। ਇਹਨਾਂ ਵਾਲੀ ਤੁਸੀਂ ਪਰਵਾਹ ਨਾ ਕਰਿਓ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਦਾ ਮੈਂ ਇਕੱਲੇ ਸਾਂਭ ਲੂੰਗਾ, ਕੋਈ ਐਸੀ ਗੱਲ ਨਹੀਂ। ਬੈਠ ਜਾ, ਬੈਠ ਜਾ, ਕੋਈ ਨਹੀਂ, ਪੜ੍ਹ ਲਾਂਗੇ, ਲਿਆ ਦੇ, ਲੈ ਰੱਖ ਲਓ। ਸੋ ਵੀਰੋ, ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਦਾਗੀ ਕੀਤਾ ਹੋਇਆ ਕਿ ਲੁਕੋ ਨਹੀਂ ਸਕਦੇ ਦਾਗ। ਆਪਸ ਚ ਰਲੇ ਮਿਲੇ ਨੇ, ਨਸ਼ੇ ਵੇਚੇ ਨੇ, ਰਿਸ਼ਵਤਾਂ ਖਾਧੀਆਂ ਨੇ, ਪ੍ਰਾਪਰਟੀਆਂ ਬਣਾਈਆਂ ਨੇ, ਲੋਕਾਂ ਦੀਆਂ ਟਰਾਂਸਪੋਰਟਾਂ ਖੋਹ ਕੇ ਆਪਦੀਆਂ ਟਰਾਂਸਪੋਰਟਾਂ ਬਣਾਈਆਂ ਨੇ। ਚੱਲ ਰਹੀ ਹੈ ਜਾਂਚ ਸਾਰੀ, ਚੱਲ ਰਹੀ ਹੈ, ਕਾਗਜ਼ੀ ਕਾਰਵਾਈ ਪੱਕੇ ਪੈਰੀ ਕਰਦੇ ਹਾਂ। ਪਹਿਲਾਂ ਤਾਂ ਇਹ ਰਲ ਮਿਲ ਕੇ ਕਰ ਲੈਂਦੇ ਸੀ ਵੀ ਦਸ ਕੁ ਦਿਨ ਤੂੰ ਜਾਇਆ ਹੀ ਜੇਲ੍ਹ 'ਚ, ਉਹ ਤੋਂ ਬਾਅਦ ਤੂੰ ਜਦੋਂ ਬਾਹਰ ਆਏਂਗਾ ਬਸ ਐਂ ਕਰਦੇ ਹੀ ਆਈਂ, ਬਸ ਤੂੰ ਵੱਡਾ ਬਣ ਜਾਏਗਾ, ਤੈਨੂੰ ਜਿਤਾ ਕੇ ਫਿਰ ਤੂੰ ਸਾਨੂੰ ਨਾ ਕੁਝ ਕਹੀਂ, ਫਿਰ ਆਪਾਂ ਕਰ ਲਾਂਗੇ ਹਿਸਾਬ ਕਿਤਾਬ ਜਿਹਾ। ਅਗਲੀ ਵਾਰ ਤੂੰ ਮੈਨੂੰ ਕਰਦੀ ਨੇੜੇ ਜਿਹੇ ਜਾ ਕੇ ਅੰਦਰ, ਫਿਰ ਮੈਂ ਐਂ ਕਰਦਾ ਆਊਂਗਾ, ਲੋਕ ਕਹਿਣਗੇ ਵੀ ਆਹ ਕਮਾਲ ਹੈ ਵੀ, ਕਮਾਲ ਹੈ ਵੀ ਆਹ ਐਸੇ ਐਸੇ ਗਲਤੀ ਕਰੀ ਗਏ ਨੇ ਕੰਮ। ਸੋ ਇਸ ਕਰਕੇ ਵੀਰੋ, ਆ ਜਿਹੜੇ ਪ੍ਰੋਜੈਕਟ ਨੇ ਇਹ ਤਾਂ ਤੁਹਾਡਾ ਹੱਕ ਹੈ, ਇਹ ਮੰਗ ਪੱਤਰ ਨਹੀਂ ਹੋਣਾ ਚਾਹੀਦਾ, ਹੱਕ ਪੱਤਰ ਹੋਣਾ ਚਾਹੀਦਾ ਵੀ ਆ ਸਾਡਾ ਹੱਕ ਬਣਦਾ ਜੀ, ਸੀਵਰੇਜ ਦਾ ਕੰਮ ਸਾਡੇ ਇੰਨੇ ਸਾਲ ਹੋ ਗਏ ਹੋਇਆ ਨਹੀਂ, ਕਰ ਦਿਓ। ਔਰ ਇਹਨੂੰ ਟਾਈਮ ਤੇ ਨੀਲਕੰਠ ਜੀ, ਟਾਈਮ ਤੇ ਇਹਨੂੰ, ਮੈਂ ਸੀਵਰੇਜ ਦਾ ਕੰਮ ਦੇਖਿਆ ਬਠਿੰਡੇ, ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਸੀਵਰੇਜ ਦਾ ਕੰਮ ਸ਼ੁਰੂ ਹੋਇਆ ਸੀ। ਉਹ ਤੋਂ ਬਾਅਦ ਮੈਂ ਕਈ ਵਾਰੀ ਵੀ ਕਲਾਕਾਰ ਬਣ ਕੇ ਵੀ ਉੱਥੋਂ ਦੀ ਲੰਘਿਆ, ਉਹ ਸੀਵਰੇਜ ਦਾ ਕੰਮ ਚੱਲੀ ਹੋ ਜਾਂਦਾ ਸੀ ਜੀ। ਬੋਰਡ ਜਿਹਾ ਵੀ ਉੱਥੇ ਲਿਖਿਆ ਸੀ, ਹੌਲੀ ਚੱਲੋ ਅੱਗੇ ਸੀਵਰੇਜ ਦਾ ਕੰਮ ਚੱਲ ਰਿਹਾ ਹੈ। ਬਸ ਇਹ ਨਹੀਂ ਪਤਾ ਵੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਚੱਲ ਰਿਹਾ, ਆਪਾਂ ਲਿਖ ਕੇ ਲਾਉਣਾ ਕਿ ਇਹ ਕੰਮ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਚੱਲੂਗਾ, ਉਨੀ ਤਰੀਕ ਤੋਂ ਪਹਿਲਾਂ ਕੰਮ ਕੰਪਲੀਟ ਹੋਣਾ ਚਾਹੀਦਾ, ਫੇਰ ਉਹ ਕੰਮ ਹੈ, ਨਹੀਂ ਤਾਂ ਕੰਮ ਨਹੀਂ ਹੈਗਾ।